ਮਾਤਾ ਪਿਆਰੋ ਸਾਨੂੰ ਇਸ ਦੁਨੀਆ ਤੋਂ ਛੱਡ ਕੇ ਚਲੇ ਗਏ। ਸਤਨਾਮ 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 ਜੀ, waheguru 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 ਜੀ। ਜਨਮ ਜਾਤ ਹੀ ਛੋਟੇ ਕੱਦ ਦੇ ਸੀ ਮਾਤਾ, ਮਧਰੇ ਕੱਦ ਦੇ ਸੀ। ਘਰ ਦੇ ਵਿੱਚ ਨਿੱਕਾ ਜਿਹਾ ਕਮਰਾ ਸੀ ਤੇ ਘਰ 'ਚ ਏਡਾ ਵੱਡਾ ਪਿੱਪਲ ਦਾ ਇੱਕ ਦਰਖਤ ਖੜਾ ਸੀ ਤੇ ਉਸ ਘਰ ਦੇ ਵਿੱਚ ਇਹ ਮਾਤਾ ਇਕੱਲੀ ਹੋਈ ਰਹਿੰਦੀ ਸੀ। ਸਾਰੀ ਸੰਗਤ ਨੂੰ ਬੇਨਤੀ ਹੈ, ਭੈਣਾਂ ਭਰਾਵਾਂ ਨੂੰ, ਅਰਦਾਸ ਕਰਿਓ ਮਾਤਾ ਪਿਆਰੋ ਨੂੰ, ਸੱਚੇ ਪਾਤਸ਼ਾਹ waheguru ਜੀ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਬੋਲੇ ਸੋ ਨਿਹਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ 23/3/2025, ਮਾਤਾ ਸਾਡੀ ਪਿਆਰੋ, ਪਿਆਰੋ ਮਾਤਾ ਨੂੰ ਤੁਸੀਂ ਦੇਖਦੇ ਹੋ ਮੰਜੇ ਤੇ ਪਿਆ, 2.5-3 ਫੁੱਟ, 3.5 ਫੁੱਟ ਇੰਨੀ ਕੁ ਹਾਈਟ ਸੀ ਮਾਤਾ ਦੀ। ਜਨਮ ਜਾਤ ਹੀ ਛੋਟੇ ਕੱਦ ਦੇ ਸੀ ਮਾਤਾ, ਮਧਰੇ ਕੱਦ ਦੇ ਸੀ। ਮਾਤਾ ਪਿਆਰੋ ਜੀ ਦਾ ਵਿਆਹ ਹਰੀ ਰਾਮ ਜੀ ਨਾਲ ਹੋਇਆ, ਪਿੰਡ ਬੈਰਸੀਆਂ, ਤਹਿਸੀਲ ਤੇ ਨਵਾਂ ਸ਼ਹਿਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ। ਬਾਪੂ ਵੀ ਸਾਧੂ ਸੁਭਾਅ ਦੇ ਬੰਦੇ ਸੀ, ਸਿਰ ਦੇ ਵਿੱਚ ਜਟਾਵਾਂ ਸੀ, ਸਾਰੀ ਉਮਰ ਉਹਨਾਂ ਨੇ ਬਸ ਆਪਦੇ ਆਪ 'ਚ ਹੀ ਕੱਟੀ। ਪਿੰਡ ਦੇ ਚੌਂਕੀਦਾਰੇ ਦੀ ਡਿਊਟੀ ਮਿਲੀ ਹੋਈ ਸੀ ਉਹਨਾਂ ਨੂੰ, ਪਰ ਉਹ ਸਾਰਾ ਚੌਂਕੀਦਾਰਾ ਮਾਤਾ ਪਿਆਰੋ ਹੀ ਕਰਦੀ ਸੀ। ਬੱਚਾ ਕੋਈ ਹੋਇਆ ਨਹੀਂ ਇਹਨਾਂ ਦੇ। ਪਿੰਡ 'ਚ ਸੁਨੇਹਾ ਦੇਣਾ ਚੌਂਕੀਦਾਰੇ ਦਾ, ਸਰਪੰਚ ਦੇ ਘਰੇ, ਮੈਂਬਰ ਦੇ ਘਰੇ, ਜਾਂ ਪਿੰਡ 'ਚ ਕੋਈ ਹੋਰ ਸੱਦਾ ਦੇਣਾ, ਪਿੰਡ 'ਚ ਸਪੀਕਰ 'ਚ ਕੁਝ ਬੋਲਣਾ, ਕੋਈ ਸਰਕਾਰੀ ਅਨਾਉਂਸਮੈਂਟ ਆ, ਤਾਂ ਇਹ ਮਾਤਾ ਸਾਰਾ ਕੰਮ ਪਿੰਡ ਦੇ ਵਿੱਚ ਕਰਦੀ। ਇੱਕ ਦਿਨ ਕੁੱਤਾ ਮਗਰ ਪੈ ਗਿਆ, ਡਰਦੀ ਡਿੱਗ ਪਈ ਤੇ ਢੂਈ ਥੱਲੇ ਵੱਜੀ ਇੱਟ ਤੇ, ਤਾਂ ਰੀੜ੍ਹ ਦੀ ਹੱਡੀ ਹੈ ਜਿਹੜੀ, ਉਹਦਾ ਕੋਈ ਮਣਕਾ ਦਬ ਗਿਆ, ਜਿਹਦੇ ਕਰਕੇ ਚੱਲਣ ਫਿਰਨ ਤੋਂ ਰਹਿ ਗਈ, ਮੰਜੇ ਤੇ ਪੈ ਗਈ ਵਿਚਾਰੀ। ਉਸ ਤੋਂ ਪਹਿਲਾਂ ਇਹ ਤੁਰੀ ਫਿਰਦੀ ਸੀ, ਆਪਣੇ ਘਰ ਵਾਲੇ ਨੂੰ ਵੀ ਸਾਂਭੀ ਜਾਂਦੀ ਸੀ, ਸਾਰਾ ਕੁਝ ਕਰੀ ਜਾਂਦੀ ਸੀ। ਜਦੋਂ ਇਹ ਮੰਜੇ ਤੇ ਪੈ ਗਈ ਤਾਂ ਬਾਪੂ ਪਹਿਲਾਂ ਹੀ ਢਿੱਲਾ ਮੱਠਾ ਰਹਿੰਦਾ ਸੀ, ਕੁਝ ਸਮੇਂ ਬਾਅਦ ਹੀ ਉਹ ਪੂਰਾ ਹੋ ਗਿਆ। ਤਾਂ ਫਿਰ ਇਹ ਵੀ ਇਕੱਲੀ ਘਰ ਦੇ ਵਿੱਚ ਪਈ।
ਜ਼ਖਮ ਹੋ ਗਏ ਪਿੱਛੇ। ਧੰਨਵਾਦ ਉਸ ਰੱਬ ਵਰਗੇ ਮਾਤਾ ਦੇ ਭਤੀਜੇ ਦਾ, ਸਤਪਾਲ ਦਾ, ਜਿਹੜਾ ਅੱਖਾਂ ਤੋਂ ਜ਼ਰੂਰ ਮਨਾਖਾ ਵਾ ਪਰ ਮਨ ਦੀ ਅੱਖ ਤੋਂ ਬਹੁਤ ਕੁਝ ਦੇਖ ਪਾ ਰਿਹਾ। ਇਸ ਵੀਰ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਆ, ਫਰਜ਼ ਸਮਝਦੇ ਆ। ਪਹਿਲਾਂ ਵੀ ਜਦੋਂ ਹਰੀ ਰਾਮ ਜੀ ਜਿਉਂਦੇ ਸੀ ਉਦੋਂ ਵੀ ਇਹ ਮਦਦ ਕਰਦੇ, ਇਲਾਜ ਕਰਾਉਂਦੇ, ਦਵਾਈ ਦਵਾਉਂਦੇ, ਹਸਪਤਾਲ ਲਿਜਾਂਦੇ। ਉਸ ਤੋਂ ਬਾਅਦ ਵੀ ਇਹਨਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਨੇ, ਨੂੰਹਾਂ ਸੀਗੀਆਂ, ਭਤੀਜ ਨੂੰਹਾਂ, ਉਹ ਮਾਤਾ ਨੂੰ ਸਾਂਭਦੀਆਂ, ਰੋਟੀ ਪਾਣੀ ਵੀ ਦਿੰਦੀਆਂ, ਸਾਫ਼ ਸਫਾਈ ਵੀ ਕਰੇ ਆਉਂਦੀਆਂ ਜਾ ਕੇ। ਪਰ ਉਸ ਘਰ ਦੇ ਵਿੱਚ ਨਿੱਕਾ ਜਿਹਾ ਕਮਰਾ ਸੀ ਤੇ ਘਰ 'ਚ ਏਡਾ ਵੱਡਾ ਪਿੱਪਲ ਦਾ ਇੱਕ ਦਰਖਤ ਖੜਾ ਸੀ ਤੇ ਉਸ ਘਰ ਦੇ ਵਿੱਚ ਇਹ ਮਾਤਾ ਇਕੱਲੀ ਹੋਈ ਰਹਿੰਦੀ ਸੀ।
ਬੋਹੜ ਦਾ ਵੀ ਸੀ।
ਬੋਹੜ ਦਾ ਦਰਖਤ ਨਾ।
ਹਾਂਜੀ ਹਾਂਜੀ, ਬੋਹੜ ਤੇ ਪਿੱਪਲ ਸੀ ਦੋਏ।
ਤੇ ਫਿਰ ਸਤਪਾਲ ਜੀ ਸਾਡੇ ਕੋਲੇ ਆਏ, ਇਦਾਂ ਹੀ ਸੋਟੀ ਨਾਲ ਤੁਰਦੇ ਤੁਰਦੇ ਇੱਕ ਦਿਨ ਇੱਥੇ ਪਹੁੰਚੇ ਤੇ ਆ ਕੇ ਇਹਨਾਂ ਨੇ ਸਾਨੂੰ ਦੱਸਿਆ ਵੀ ਮੈਂ ਪਹਿਲਾਂ ਵੀ ਆ ਕੇ ਗਿਆ ਤੁਹਾਡੇ ਕੋਲੇ, ਵੀ ਹੁਣ ਮੈਂ ਕੰਮ ਆਇਆ ਵੀ ਬੈਰਸੀਆਂ ਪਿੰਡ ਦੇ ਵਿੱਚ ਸਾਡੀ ਘਰਾਂ ਚੋਂ ਲੱਗਦੀ ਤਾਂ ਉਹ
ਭੂਆ।
ਭੂਆ ਵਾ, ਵੀ ਮੈਂ ਚਾਹੁੰਦਾ ਵੀ ਉਹਦੀ ਤੁਸੀਂ ਮਦਦ ਕਰੋ, ਵੀ ਉਹਦੀ ਹਾਲਤ ਬਹੁਤ ਮਾੜੀ ਹੈ। ਤਾਂ ਫਿਰ ਵੀਰ ਬਾਪੂ ਜੀ ਸਾਨੂੰ ਦੱਸ ਕੇ ਗਏ, ਇਹਨਾਂ ਨੂੰ ਅਸੀਂ ਦੱਸਿਆ ਵੀ ਸਾਨੂੰ ਵੀਡੀਓ ਵਗੈਰਾ ਬਣਾ ਕੇ ਭੇਜਿਓ, ਇਹਨਾਂ ਨੇ ਵੀਡੀਓ ਵਗੈਰਾ ਬਣਾ ਕੇ ਭੇਜੀ। ਤਾਂ ਫਿਰ ਅਸੀਂ ਇੱਕ ਦਿਨ ਮਾਤਾ ਜੀ ਨੂੰ ਲੈਣ ਪਹੁੰਚੇ ਤਾਂ ਮਾਤਾ ਜੀ ਦੇ ਘਰ ਦੇ ਵਿੱਚ ਜਾ ਕੇ ਜੋ ਹਾਲਾਤ ਦੇਖੇ ਉਹ ਵੀ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਉੱਥੋਂ ਮਾਤਾ ਜੀ ਨੂੰ ਲੈ ਆਏ, ਇੱਥੇ ਇਲਾਜ ਸ਼ੁਰੂ ਹੋ ਗਿਆ। ਮਾਤਾ ਜੀ ਦੇ ਟੈਸਟ ਹੋਏ, MRI ਹੋਈ, ਸਾਰਾ ਕੁਝ ਹੋਇਆ। ਡਾਕਟਰ ਕਹਿੰਦੇ ਸਰਜਰੀ ਹੈ ਜਿਹੜੀ ਜੇ ਆਪਾਂ ਢੂਈ ਦੀ ਕਰਦੇ ਆ, ਇਹ ਨਾ ਹੋਵੇ ਵੀ ਬਿਲਕੁਲ ਹੀ ਖੜ ਜਾਵੇ ਸਰੀਰ, ਕਿਉਂਕਿ ਡੈਮੇਜ ਜ਼ਿਆਦਾ ਹੋ ਚੁੱਕਿਆ ਸੀ। ਪਹਿਲਾਂ ਅਸੀਂ ਸਪਾਈਨ ਦੀ ਸਰਜਰੀ ਵੀ ਇੱਥੇ ਗੱਲਬਾਤ ਕਰ ਲਈ ਸੀ ਡਾਕਟਰ ਦੇ ਨਾਲ। ਪਰ ਸਤਪਾਲ ਜੀ ਦਾ ਇੰਨਾ ਧੰਨਵਾਦ ਆ ਵੀ ਹਰ ਮਹੀਨੇ ਇਹਨਾਂ ਨੇ ਇੱਕ ਜਾਂ ਦੋ ਗੇੜੇ ਮਾਰਨੇ ਹੀ ਮਾਰਨੇ ਆਪਣੀ ਭੂਆ ਦੇ ਮਗਰ। ਤੇ ਮਾਤਾ ਜੀ ਦਾ ਵੀ ਸੁਭਾਅ ਇਦਾਂ ਦਾ ਸੀ ਸਤਪਾਲ ਦਾ, ਜਦੋਂ ਮੈਂ ਜਾਣਾ ਸਤਪਾਲ ਨੂੰ ਬੁਲਾ ਦਿਓ, ਸਤਪਾਲ ਨਾਲ ਗੱਲ ਕਰਾ ਦਿਓ। ਇਸ ਮਾਂ ਨੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ supneya da ghar ਵਿੱਚ 8 ਮਹੀਨੇ ਤੇ 25 ਦਿਨ ਕੱਢੇ ਆ। ਤੇ 8 ਮਹੀਨੇ 25 ਦਿਨਾਂ ਦਾ ਸਫ਼ਰ ਸੀ ਜਿਹੜਾ ਇਸ ਮਾਂ ਦਾ ਸਾਡੇ ਨਾਲ।
271 ਦਿਨ।
271 ਦਿਨ। ਬਾਪੂ ਸਤਪਾਲ ਜੀ ਦਿਨ ਵੀ ਗਿਣੀ ਫਿਰਦੇ ਨੇ। 271 ਦਿਨ ਇਸ ਮਾਂ ਨੇ
ਇੱਥੇ ਦਾ ਅੰਨ ਜਲ ਛਕਿਆ।
ਇੱਥੇ ਜੋ ਪ੍ਰਸ਼ਾਦਾ ਪਾਣੀ ਛਕਣਾ ਸੀ, ਅੰਨ ਜਲ ਸੀ, ਦਾਣਾ ਪਾਣੀ, ਉਹ ਛਕਿਆ।
ਪਰਸੋਂ ਮਾਤਾ ਜੀ ਫਿਜ਼ੀਓਥੈਰੇਪੀ ਇਹਨਾਂ ਦੀ ਰੋਜ਼ ਹੁੰਦੀ ਸੀ, ਬਾਂਹ ਦੀ ਵੀ ਤੇ ਲੱਤ ਦੀ ਵੀ। ਡਾਕਟਰ ਕਹਿੰਦੇ ਸੀ ਥੈਰੇਪੀ ਨਾਲ ਹੀ ਕੋਈ ਹੱਲ ਹੋ ਸਕਦਾ ਵਾ। ਤਾਂ ਉਹ ਥੈਰੇਪੀ ਕਰਵਾਉਣ ਆਏ, ਮੇਰੇ ਕੋਲ ਦੀ ਲੰਘੇ ਤੇ ਗੱਲ ਕਰਦੇ ਗਏ ਮੇਰੇ ਨਾਲ ਵੀ ਸਤਪਾਲ ਕਦੋਂ ਆਊਗਾ, ਸਤਪਾਲ ਨੂੰ ਫੋਨ ਕਰ ਦਿਓ। ਚਾਹੇ ਸਤਪਾਲ ਅੱਜ ਹੀ ਮਿਲ ਕੇ ਗਿਆ ਹੋਵੇ, ਜਦੋਂ ਇਹਨੇ ਮਾਤਾ ਨੇ ਮੈਨੂੰ ਮਿਲਣਾ, ਇਹਨੇ ਕਹਿਣਾ ਸਤਪਾਲ ਨੂੰ ਬੁਲਾ ਦਿਓ ਜਾਂ ਮੇਰੀ ਗੱਲ ਕਰਾ ਦਿਓ। ਮੈਂ ਹੱਸਦਾ ਕਹੀ ਜਾਂਦਾ, ਮੈਂ ਕਿਹਾ ਬਾਬਾ ਬੇਬੇ ਤੂੰ ਜਾ, ਕੋਈ ਗੱਲ ਨਹੀਂ, ਮੈਂ ਕਰਾ ਦੂੰ ਗੱਲ ਪਿਆਰੋ। ਮੈਂ ਛੇੜਨ ਲੱਗ ਗਿਆ ਬੇਬੇ ਨੂੰ, ਮਜ਼ਾਕ ਕਰਦਾ ਸੀ ਜਿਵੇਂ ਮਾਂ ਪੁੱਤ ਦਾ ਇੱਕ ਰਿਸ਼ਤਾ ਹੁੰਦਾ, ਮੇਰੀ ਆਦਤ ਆ। ਤੇ ਅੱਧੇ ਪੌਣੇ ਘੰਟੇ ਬਾਅਦ ਪਤਾ ਲੱਗਿਆ ਵੀ ਮਾਤਾ ਨੂੰ ਕੋਈ ਹਾਰਟ ਦੀ ਪ੍ਰੋਬਲਮ ਆ ਗਈ, ਵੀਲ ਚੇਅਰ ਤੇ ਲਈ ਜਾਂਦੇ ਸੀ, ਇੱਕਦਮ ਹੀ ਸਾਹ ਰੁਕ ਗਿਆ, ਹੱਥਾਂ ਪੈਰਾਂ 'ਚ ਹੀ ਆ ਗਈ। ਡਾਕਟਰ ਦਾ ਕਾਲ ਆਇਆ ਵੀ ICU ਦੇ ਵਿੱਚ ਮਾਤਾ ਪਿਆਰੋ ਆ, ਲੈ ਕੇ ਆਏ ਨੇ, ਵੀ ਉਹਨੂੰ ਵੈਂਟੀਲੇਟਰ ਤੇ ਕਰਨਾ ਪੈਣਾ। ਤਾਂ ਮੈਂ ਵੀ ਹੈਰਾਨ, ਮੈਂ ਕਿਹਾ ਕੋਈ ਗੱਲ ਨਹੀਂ, ਕਰੋ ਜੋ ਕਰਨ ਵਾਲਾ, ਵੀ ਮਾਤਾ ਨੂੰ ਬਚਾਉਣਾ ਆਪਾਂ। ਚਲੋ ਉਹਨਾਂ ਨੇ ਫਟਾਫਟ ਵੈਂਟੀਲੇਟਰ ਮਸ਼ੀਨ ਤੇ ਲਾਇਆ। ਤਾਂ 15 ਮਿੰਟਾਂ 'ਚ ਜਦੋਂ ਮੈਂ ਉੱਥੇ ਪਹੁੰਚਿਆ, ਮੇਰੇ ਜਾਂਦੇ ਨੂੰ ਮਾਤਾ ਹੋਸ਼ 'ਚ ਆ ਗਈ ਸੀ, ਸੁਰਤ 'ਚ ਆ ਗਈ ਸੀ, ਸਮਝਣ ਲੱਗ ਗਈ ਸੀ, ਇਸ਼ਾਰੇ ਮਾਰਨ ਲੱਗ ਗਈ ਸੀ, ਗੱਲ ਕਰਨ ਲੱਗ ਗਈ ਸੀ ਤੇ ਮੂੰਹ 'ਚ ਪੈਪ ਪਾਈ ਹੋਈ ਸੀ। ਫਿਰ ਮੂੰਹ 'ਚੋਂ ਪੈਪ ਕੱਢੀ, ਉੱਠ ਕੇ ਬੈਠ ਗਈ, ਗੱਲਾਂ ਕਰਨ ਲੱਗ ਗਈ, ਠੀਕ ਹੋ ਗਈ। ਕਹਿੰਦੀ ਮੈਨੂੰ ਕੀ ਹੋਇਆ? ਮੈਂ ਡਾਕਟਰ ਨੂੰ ਪੁੱਛਿਆ, ਡਾਕਟਰ ਕਹਿੰਦੇ ਵੀ ਹਾਰਟ ਦੀ ਪ੍ਰੋਬਲਮ ਆਈ ਸੀ ਇੱਕਦਮ, ਜਿਵੇਂ ਪੈਨਿਕ ਅਟੈਕ ਹੁੰਦਾ ਕੋਈ, ਵੀ ਉਹਦੇ ਨਾਲ ਇਹ ਇਦਾਂ ਹੋਏ ਇੱਕਦਮ, ਵੀ ਇਹਨਾਂ ਦਾ ਸਾਹ ਹੀ ਰੁਕ ਗਿਆ ਸੀ। ਚਲੋ ਟੈਸਟ ਟੁਸਟ ਕਰਾਏ, ਮੈਂ ਪੁੱਛਿਆ ਡਾਕਟਰਾਂ ਨੂੰ ਵੀ ਕਲੀਅਰ ਕਰੋ ਵੀ ਹੋਇਆ ਕਾਹਤੋਂ ਇਹ ਕੰਮ, ਹਨਾ। ਤੇ ਉਹਦੇ ਟੈਸਟ ਕਰਾਏ, ਟੈਸਟ ਦੀ ਰਿਪੋਰਟ ਵੀ ਠੀਕ ਆਈ। ਐਕਸ-ਰੇ ਕਰਾਇਆ, ਐਕਸ-ਰੇ ਦੇ ਵਿੱਚ ਥੋੜਾ ਜਿਹਾ ਆਇਆ ਸੀ ਵੀ ਹਾਰਟ ਦੀ ਕੋਈ ਸਮੱਸਿਆ ਚੱਲ ਰਹੀ ਹੈ, ਹਾਰਟ ਦੀ ਪ੍ਰੋਬਲਮ। ਹਾਰਟ ਦਾ ਇਹਨਾਂ ਨੂੰ ਪਹਿਲਾਂ ਵੀ ਦਿੱਕਤ ਸੀ ਜਦੋਂ ਪਹਿਲਾਂ ਟੈਸਟ ਕਰਾਏ ਸੀ। ਹਜੇ ICU ਦੇ ਵਿੱਚ ਹੀ ਦਾਖਲ ਸੀਗੇ। ਅੱਜ ਸਵੇਰੋਂ ਤੜਕਿਓਂ ਫੇਰ ਅਟੈਕ ਆਇਆ। ਬਸ ਉਸ ਅਟੈਕ ਨੇ ਮੌਕਾ ਨਹੀਂ ਦਿੱਤਾ ਦੁਬਾਰਾ। ਮਾਤਾ ਪਿਆਰੋ ਸਾਨੂੰ ਇਸ ਦੁਨੀਆ ਤੋਂ ਛੱਡ ਕੇ ਚਲੇ ਗਈ। ਪਰਸੋਂ ਮਾਤਾ ਮੈਨੂੰ ਕਹੀ ਜਾਵੇ ਹਸਪਤਾਲ 'ਚ ਜਦੋਂ ਮੈਂ ਗਿਆ ਵੀ ਸਤਪਾਲ ਨਾਲ ਗੱਲ ਕਰਾ ਦਿਓ। ਅਸੀਂ ਸਤਪਾਲ ਬਾਈ ਨੂੰ ਫੋਨ ਲਾਇਆ, ਦੋ ਤਿੰਨ ਵਾਰੀ ਫੋਨ ਲਾਇਆ, ਇਹਨਾਂ ਦਾ ਫੋਨ ਲੱਗਿਆ ਨਹੀਂ, ਸਵਿਚ ਆਫ ਆ ਰਿਹਾ ਸੀ, ਕਿਉਂਕਿ ਉਹ ਫੋਨ ਨੰਬਰ WhatsApp ਤੇ ਸੀਗਾ, ਅਸੀਂ WhatsApp ਤੇ ਕਾਲ ਨਹੀਂ ਕੀਤੀ। ਸ਼ਾਇਦ ਜਾਂਦੀ ਹੋਈ ਭੂਆ ਦੀ ਭਤੀਜੇ ਨਾਲ ਸ਼ਾਇਦ ਗੱਲ ਹੋਣੀ ਨਹੀਂ ਸੀ, ਤੇ ਨਹੀਂ ਤਾਂ ਜੇ ਗੱਲ ਹੋ ਜਾਂਦੀ ਸਤਪਾਲ ਜੀ ਨੇ ਤਾਂ ਤੁਰੰਤ ਆ ਜਾਣਾ ਸੀ ਇੱਥੇ। ਪਰ ਜੋ ਭਾਵੇ ਕਰਤਾਰ ਨੂੰ, ਜੋ ਮਹਾਰਾਜ ਨੂੰ ਮਨਜ਼ੂਰ ਸੀ। ਤੇ ਅੱਜ ਉਹਨਾਂ ਕਥਨਾਂ ਦੇ ਨਾਲ ਮਾਂ ਅਕਾਲ ਚਲਾਣਾ ਕਰ ਗਏ ਨੇ, ਉਸ ਅਕਾਲ ਪੁਰਖ waheguru ਦੇ ਚਰਨਾਂ 'ਚ ਜਾ ਬਿਰਾਜੇ। ਤੇ ਸਵੇਰੇ ਸਤਪਾਲ ਜੀ ਨੂੰ ਅਸੀਂ ਕਾਲ ਕੀਤੀ, ਦੱਸਿਆ, ਵੀਡੀਓ ਕਾਲ ਤੇ ਭੈਣ ਉਹਨਾਂ ਨੂੰ ਦਿਖਾਇਆ, ਤਾਂ ਬਾਈ ਹੁਣੀ ਕਹਿੰਦੇ ਵੀ ਅਸੀਂ ਤੁਹਾਨੂੰ ਦੱਸਦੇ ਹਾਂ 2 ਘੰਟਿਆਂ 'ਚ, ਅੱਧੇ ਘੰਟੇ 'ਚ ਵੀ ਕੀ ਕਰਨਾ। ਤਾਂ 2 ਘੰਟੇ ਬਾਅਦ ਇੱਥੇ ਆ ਪਹੁੰਚਿਆ ਪਰਿਵਾਰ।
ਇਹਨਾਂ ਨੇ ਦੱਸਿਆ ਵੀ ਅਸੀਂ ਸੰਸਕਾਰ ਇਹਦਾ ਪਿੰਡ ਲਿਜਾ ਕੇ ਕਰਨਾ, ਵੀ ਇਹ ਚਾਹੁੰਦੀ ਸੀ ਮੈਂ ਪਿੰਡ ਜਾਣਾ ਸੁਰਤੀ, ਵੀ ਅਸੀਂ ਉੱਥੇ ਕਰਾਂਗੇ ਸੰਸਕਾਰ, ਵੀ ਇੱਥੇ ਨਹੀਂ ਕਰਨਾ। ਤੇ ਅੱਜ ਮਾਤਾ ਜੀ ਦੇ ਭਰਾ ਆਏ ਨੇ ਸਦਾ ਰਾਮ ਜੀ, ਬਾਪੂ ਸਤਪਾਲ ਭਤੀਜਾ, ਕੁਲਵੰਤ ਸਿੰਘ ਭਤੀਜਾ, ਜਸਜੀਤ ਸਿੰਘ ਭਤੀਜਾ, ਲਖਣ ਗਵਾਂਢੀ ਹੈ ਬਾਈ। ਇਹ ਪੰਜ ਜਾਣੇ ਮਾਤਾ ਜੀ ਦੇ ਇਸ ਪਾਰਥਿਕ ਸਰੀਰ ਨੂੰ ਲੈਣ ਵਾਸਤੇ ਇੱਥੇ ਪਹੁੰਚੇ ਨੇ। ਤੇ ਹੁਣ ਮਾਤਾ ਜੀ ਦਾ ਅੰਤਮ ਸੰਸਕਾਰ ਆ ਜਿਹੜਾ ਇਹਨਾਂ ਦੇ ਪਿੰਡ ਬੈਰਸੀਆਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਵਿਖੇ ਕੀਤਾ ਜਾਊਗਾ। ਸਾਰੀ ਸੰਗਤ ਨੂੰ ਬੇਨਤੀ ਹੈ, ਭੈਣਾਂ ਭਰਾਵਾਂ ਨੂੰ ਅਰਦਾਸ ਕਰਿਓ ਮਾਤਾ ਪਿਆਰੋ ਨੂੰ ਸੱਚੇ ਪਾਤਸ਼ਾਹ waheguru ਜੀ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਜਿੰਨੀ ਕੁ ਸੇਵਾ ਸਾਡੇ ਕਰਮਾਂ 'ਚ ਸੀ, ਅਸੀਂ ਆਪਣੇ ਵੱਲੋਂ ਪੂਰਾ ਯਤਨ ਕੀਤਾ, ਚੰਗੇ ਮਨ ਨਾਲ ਤੇ ਸਾਫ਼ ਨੀਅਤ ਨਾਲ ਉਹ ਸੇਵਾ ਨਿਭਾ ਸਕੀਏ। ਬਾਕੀ ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕ ਅਨੁਸਾਰ ਉਹਨਾਂ ਦੇ ਭੇਜੇ ਹੋਏ ਆਏ ਸੀ ਤੇ ਉਹਨਾਂ ਦੇ ਸੱਦੇ ਹੋਏ ਚਲੇ ਗਏ। Waheguru ਜੀ ਕਾ ਖਾਲਸਾ, waheguru.
Waheguru ji ਕੀ ਫਤਿਹ।
ਸਤਪਾਲ ਬਾਪੂ ਜੀ, ਇੱਕ ਤਾਂ ਇਹਨਾਂ ਦਾ ਫੋਨ ਸੀਗਾ ਸਾਡੇ ਕੋਲੇ ਹਨਾ, ਤੇ ਇੱਕ ਇਹਨਾਂ ਦਾ ਆਧਾਰ ਕਾਰਡ ਆ ਜੀ।
ਜੀ।
ਆਹ ਦੋਨੇ ਚੀਜ਼ਾਂ ਫੜੋ, ਇਹਦੇ ਲਿਫਾਫੇ ਦੇ ਵਿੱਚ ਹੀ ਆਧਾਰ ਕਾਰਡ ਆ।
ਜੀ।
ਤੇ ਇਹ ਮਾਤਾ ਪਿਆਰੋ ਦੀ ਤਸਵੀਰ ਸੀਗੀ ਸਾਡੇ ਕੋਲੇ, ਜਿੱਦਣ ਅਸੀਂ ਪਿੰਡੋਂ ਲੈਣ ਗਏ ਸੀ ਮਾਤਾ ਨੂੰ, ਉਦਣ ਉੱਥੋਂ ਲੈ ਕੇ ਆਏ ਸੀਗੇ।
ਹਾਂਜੀ ਹਾਂਜੀ।
ਤੇ ਇਸ ਮਾਂ ਦੀਆਂ ਕੁਝ ਯਾਦਾਂ ਜੋ ਸਾਡੇ ਨਾਲ ਰਹਿਣਗੀਆਂ।
ਹਾਂਜੀ ਹਾਂਜੀ।
ਤੇ ਧੰਨਵਾਦ ਸਤਪਾਲ ਬਾਈ ਜੀ, ਤੁਸੀਂ ਇਹਨਾਂ ਦੀ ਜਿਹੜੀ ਮਿੱਟੀ ਨੂੰ ਉਸ ਮਿੱਟੀ ਦੇ ਵਿੱਚ ਲਿਜਾ ਰਹੇ ਹੋ।
ਬਾਈ ਜੀ, ਮੈਂ ਧੰਨਵਾਦ ਕਿਹੜੇ ਲਫ਼ਜ਼ਾਂ ਨਾਲ, ਮੇਰੇ ਕੋਲ ਤਾਂ ਉਹ ਲਫ਼ਜ਼ ਹੈ ਨਹੀਂ ਜਿਨ੍ਹਾਂ ਨਾਲ ਮੈਂ ਤੁਹਾਡਾ, ਤੁਸੀਂ 8 ਮਹੀਨੇ 25 ਦਿਨ 271 ਦਿਨ ਸੇਵਾ ਕੀਤੀ ਆ। ਮੈਂ ਕਹਿੰਦਾ ਇਹਦੇ ਸਵਾਸਾਂ ਦੀ ਜਿਹੜੀ ਪੂੰਜੀ ਸੀ, ਮੈਨੂੰ ਜਦ ਵੀ ਆਉਣਾ, ਮੈਨੂੰ ਪਿੰਡ ਲੈ ਜਾ ਭਤੀਜਾ, ਮੈਨੂੰ 2-4 ਦਿਨ ਘੁਮਾ ਲਿਆ। ਮੈਂ ਕਿਹਾ ਕੋਈ ਨਹੀਂ ਬਾਬੂ ਜੀ, ਬਾਈ ਜੀ ਹੁਣੀ ਗੁੱਸੇ ਹੋਣਗੇ, ਮੈਂ ਬਾਈ ਜੀ ਉਹਨਾਂ ਨਾਲ ਗੱਲ ਕਰੂੰਗਾ। ਕਹਿੰਦਾ ਤੁਸੀਂ ਹੁਣ ਲਿਜਾਣ ਨੂੰ ਵੀ ਕਾਹਲੇ ਪੈ ਗਏ। ਮੈਂ ਇਹਨੇ ਇਹੀ ਗੁਫ਼ਤਗੂ ਕਰਦੇ ਰਹਿਣਾ ਤਾਂ, ਲੇਕਿਨ ਇਹਦੇ ਵੱਲੋਂ ਇਹੀ ਹੁੰਦਾ ਸੀ ਮੈਨੂੰ ਘੁਮਾ ਲਿਆ। ਦੁਸਹਿਰਾ ਆਇਆ ਤਾਂ, ਦੀਵਾਲੀ ਆਈ ਤਾਂ, ਲੋਹੜੀ ਆਈ ਤਾਂ, ਉਹ ਸਾਰੇ ਤਿਉਹਾਰਾਂ 'ਤੇ ਮੈਨੂੰ ਕਹਿਣਾ ਮੈਨੂੰ ਲੈ ਜਾ 4 ਕੁ ਦਿਨ, ਮੈਨੂੰ ਲੈ ਜਾ। ਫਿਰ ਦੇਖ ਲਓ ਉੱਦਣ 12 ਤਰੀਕ ਨੂੰ ਮੈਂ 12 ਮਾਰਚ ਨੂੰ ਮਿਲ ਕੇ ਗਿਆ, 14 ਤਰੀਕ ਨੂੰ ਫਿਰ ਤੁਹਾਡੇ ਤੋਂ ਫੋਨ ਕਰਾਇਆ।
ਹੂੰ ਹੂੰ ਆਹੋ, ਮੈਂ ਉਦੋਂ ਫੋਨ ਕੀਤਾ, ਹਾਂ ਬਿਲਕੁਲ ਬਿਲਕੁਲ।
14 ਨੂੰ, 14 ਮਾਰਚ ਨੂੰ ਹੋਲੀ ਵਾਲੇ ਦਿਨ ਤੁਸੀਂ ਕਾਲ ਕੀਤੀ, ਕਹਿੰਦੇ ਪਿਆਰ ਮਾਤਾ ਨਾਲ ਗੱਲ ਕਰੋ।
ਹੂੰ
ਤੇ ਹੁਣ ਇੱਦਾਂ ਸੀ ਵੀ ਇਹਦਾ ਜਿਹੜਾ ਹਿਸਾਬ ਕਿਤਾਬ ਉੱਦਣ ਵੀ ਫਿਰ ਮੇਰਾ ਭਰਾ ਆਇਆ, ਉਹਨੂੰ ਜਨਵਰੀ ਮਹੀਨੇ ਮੈਂ ਲੈ ਕੇ ਆਇਆ ਇਹਨੂੰ ਮਿਲਣ ਵਾਸਤੇ। ਫਿਰ ਬਾਬਾ ਜੀ ਉਹ ਸਾਡੇ ਪਿੰਡੋਂ ਦਰਵੇਸ਼ ਰੂਹ ਸੀ, ਉਹ ਵੀ ਆਏ ਮਿਲਣ ਵਾਸਤੇ।
ਹੂੰ
ਚਲੋ ਬਾਕੀ ਜੋ ਵੀ ਕਿੰਨੇ ਜਿੱਦਾਂ ਕਿਸੇ ਦਾ ਸਹਿਯੋਗ ਸੀ ਕੀਤਾ, ਪਰ ਬਾਈ ਜੀ ਤੁਹਾਡਾ ਦੇਣਾ ਦੇ ਨਹੀਂ ਸਕਦੇ ਜਿੰਨਾ ਮੇਰੇ ਕੋਲ ਉਹ ਲਫ਼ਜ਼ ਹੈ ਨਹੀਂ, ਮੈਂ ਕਿਹੜੇ ਲਫ਼ਜ਼ਾਂ ਨਾਲ ਮੈਂ ਇੱਕ ਨਿਮਾਣੇ ਦਾ ਤੁਸੀਂ ਮਾਣ ਬਖਸ਼ਿਆ ਤਾਂ ਇਹਨੂੰ।
Thank you ਤੁਹਾਡਾ, ਤੁਹਾਡੇ ਕਰਕੇ ਸਾਨੂੰ ਇਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਸ਼ੁਕਰੀਆ ਬਾਪੂ।
ਤੇ ਇਹ ਉਹਨਾਂ ਲੋਕਾਂ ਲਈ ਇੱਕ ਮਿਸਾਲ ਨੇ, ਇੱਕ ਮੈਸੇਜ ਨੇ ਵੀ ਜੇ ਕਰਨਾ ਹੋਵੇ ਕਿਸੇ ਦਾ ਤਾਂ ਉਹਦੇ ਲਈ ਮਾਂ ਹੋਣਾ ਜਾਂ ਪਿਓ ਹੋਣਾ ਜਾਂ ਭੈਣ ਹੋਣਾ ਜਾਂ ਭਰਾ ਹੋਣਾ ਜ਼ਰੂਰੀ ਨਹੀਂ, ਅੱਖਾਂ ਹੋਣੀਆਂ ਵੀ ਜ਼ਰੂਰੀ ਨਹੀਂ ਵੀ ਸਾਡੀਆਂ ਅੱਖਾਂ ਹੈ ਨਹੀਂ ਗੀਆਂ, ਅਸੀਂ ਕੁਛ ਨਹੀਂ ਕਰ ਸਕਦੇ। ਸਤਪਾਲ ਜੀ ਨੇ ਕਰਕੇ ਦਿਖਾਇਆ, ਅੱਖਾਂ ਵੀ ਹੈ ਨਹੀਂ ਸੀ ਤਾਂ ਵੀ ਉਹਨਾਂ ਦੀ ਸੇਵਾ ਕੀਤੀ, ਰਿਸ਼ਤਾ ਵੀ ਹੈ ਨਹੀਂ ਸੀ ਕੋਈ ਨੇੜੇ ਦਾ ਤਾਂ ਵੀ ਆਪਣੀ ਸ਼ਰੀਕੇ ਦੇ ਵਿੱਚੋਂ ਇੱਕ ਰਿਸ਼ਤੇਦਾਰੀ ਨਿਭਾ ਕੇ ਅੱਜ ਆਪਣਾ ਫਰਜ਼ ਨਿਭਾ ਕੇ ਚੱਲੇ। ਠੀਕ ਹੈ ਸਤਪਾਲ ਬਾਪੂ, ਠੀਕ ਹੈ ਜੀ, ਜਿਉਂਦੇ ਵਸਦੇ ਰਹੋ, ਮਿਲਦੇ ਰਹਾਂਗੇ ਆਪਾਂ ਗਾਂਹ ਵੀ, ਗੁਰੂ ਕਿਰਪਾ ਕਰਨ।
ਠੀਕ ਹੈ ਜੀ ਬਾਈ। ਹਾਂਜੀ ਹਾਂਜੀ। ਬੋਲੇ ਚੱਲੇ ਮਾਫ ਕਰਨਾ ਇਹਨਾਂ ਇਸ ਸਮੇਂ ਦੇ ਵਿੱਚ ਕੋਈ ਵੀ ਲਫ਼ਜ਼ ਬੋਲਿਆ ਹੋਵੇ।
ਨਹੀਂ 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 ਨਹੀਂ, ਕੋਈ ਗੱਲ ਨਹੀਂ ਬਾਪੂ।
ਹਾਂਜੀ, ਨਿਮਾਣਾ।
ਬੋਲੇ ਸੋ ਨਿਹਾਲ। waheguru ਜੀ ਕਾ ਖਾਲਸਾ, waheguru.
ਬਾਈ ਜੀ।